ਰੂੜੀ ਮਾਰਕਾ ਚੱਲੇ ਨੀ ਯਾਰਾਂ ਦੀ ਬੱਲੇ ਬੱਲੇ, ਜਦ ਗੋਲੀ ਫੀਮ ਦੀ ਅੰਦਰ ਯਾਰ ਅੰਦਰ ਯਾਰ ਜਲੰਧਰ ਜਾਂਦੀ ਸ਼ਾਕਾ ਵੱਟਦੀ। ਟੈਂ ਟੜੈਂ, ਟੈਂ ਟੜੈਂ, ਟੈਂ ਟੜੈਂ, ਟੈਂ ਟੜੈਂ, ਟੈਂ ਟੜੈਂ। ਆ ਲੈ ਮਿਸਤਰੀ ਇੱਟ।
ਓ ਭਰਾਵਾ, ਟਾਈਲਾਂ ਫੜਾ, ਇੱਥੇ ਆਪਾਂ ਫਿਲਮ ਸ਼ੂਟ ਨਹੀਂ ਕਰਨ ਆਏ, ਟਾਈਲਾਂ ਲਾਉਣ ਆਏ ਆ। ਟੈਂ ਟੜਾਂ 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 ਕਰੀ ਜਾਣਾ।
ਯਾਰ ਤੂੰ 300 ਰੁਪਈਆ ਦਿਹਾੜੀ ਦਿੰਨਾ ਮਿਸਤਰੀ, ਇੰਨੀ ਤੋਂ ਗਰਮੀ ਹੈ ਤੇ ਮੈਂ ਟੈਂਟੜਾ ਟੈਂਟੜਾ ਹੀ ਕਰਦੀ ਆ, ਹੋਰ ਮੈਂ ਕੀ ਕਰਾਂ? ਨਾ ਤੂੰ ਚਾਹ ਪੁੱਛਦਾ ਨਾ ਕੁਛ, ਤੂੰ ਪਾਣੀ ਮੰਗਾ ਲਾ ਉਹਨਾਂ ਤੋਂ ਜਿਨ੍ਹਾਂ ਦੇ ਆਪਾਂ ਲਾਈ ਜਾਂਦੇ ਆ। ਜਦੋਂ ਦਾ ਮੈਂ ਤੇਰੇ ਨਾਲ ਲੱਗਾ, ਪਾਣੀ ਦਾ ਘੁੱਟ ਨਹੀਂ ਤੂੰ ਮੈਨੂੰ ਪਿਆਏਗਾ। ਹੁਣ ਮੈਂ ਟੈਂਟੜਾ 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 ਹੀ ਕਰੂੰਗਾ।
ਮੇਰੀ ਤੇ ਆਪ 300 ਆ, ਮੈਂ ਤੈਨੂੰ ਕਿੱਥੋਂ ਦਵਾ ਦਾਂ 500? ਆ ਚਾਹ ਨਾਲ ਤੇਰੇ ਲਈ ਸਮੋਸੇ ਮੰਗਾਉਣਾ ਮੈਂ।
ਕਿਹੋ ਜਿਹਾ ਮਿਸਤਰੀ ਆ ਯਾਰ, ਉਹਨਾਂ ਤੋਂ ਵੀ 300 ਰੁਪਈਆ, ਸਭ ਤੋਂ ਫੁੱਦੂ ਮਿਸਤਰੀ ਤੂੰ। ਮੈਂ ਕਿਸੇ ਹੋਰ ਨੂੰ ਪੁੱਛ ਲੈਣਾ, ਮੈਂ ਤੇਰੇ ਨਾਲ ਨਹੀਂ ਲੱਗਣਾ, ਮੈਂ ਜਾਣਾ ਯਾਰ।